तो इनकी है, ठीक है ना? आप धैर्य रखिए।
ये क्या थी?
क्या करते हो यहाँ?
मैं क्या करता हूँ, ਮੁੰਡਾ है नहीं, यही दो ਕੁੜੀਆਂ हैं। ये भी विधवा हो गई है।
क्या रोजगार है?
था।
मैं जी काम करता focal.
Focal point factory में?
ये शोरूम में, टाइल के शोरूम में।
चलो, कोई समस्या आए तो आप मेरे को फोन, ठीक? ਮੈਂ ਜਿੱਥੇ ਰਹਿਣਾ, ਮੇਰੇ ਬਿਲਕੁਲ ਪੜੋਸ 'ਚ ਅਲੀਪੁਰ ਰਾਈਆਂ ਹੈ। ਅਸੀਂ ਬਚਪਨ ਤੋਂ ਦੇਖ ਰਹੇ ਹਾਂ ਔਰ ਬੜਾ ਦੁਖਦ ਹੈ ਕਿ ਇੱਥੇ ਦੇ ਨਿਵਾਸੀਆਂ ਨੇ ਦੱਸਿਆ ਕਿ ਪਹਿਲਾਂ ਤੋਂ ਹੀ ਉਹ ਸ਼ਿਕਾਇਤ ਕਰ ਰਹੇ ਸੀਗੇ ਵੀ ਇਹ ਪਾਣੀ ਸੀਵਰੇਜ ਦੇ ਪੀਣ ਵਾਲੇ ਪਾਣੀ ਨਾਲ ਮਿਕਸ ਹੋ ਰਿਹਾ, ਕਿਸੇ ਨੇ ਧਿਆਨ ਨਹੀਂ ਦਿੱਤਾ ਔਰ ਉਹਦਾ ਨਤੀਜਾ ਇਹ ਨਿਕਲਿਆ ਕਿ ਇੱਕ ਮਾਸੂਮ ਬੱਚੀ ਔਰ ਇੱਕ ਬਜ਼ੁਰਗ ਮਾਤਾ ਤਾਰਾ ਦੇਵੀ, ਉਹਨਾਂ ਦੀ, ਜਿਹੜੇ ਬਜ਼ੁਰਗ ਸੀਗੇ ਉਹਨਾਂ ਦੀ ਡੈਥ ਹੋ ਗਈ ਔਰ ਬੱਚੀ ਜਿਹੜੀ ਹੈ ਉਹ ਵੀ ਮਰ ਗਈ। ਔਰ ਜੇ ਹੁਣ ਅਸੀਂ ਪਰਿਵਾਰ ਨੂੰ ਮਿਲ ਕੇ ਆਏ ਹਾਂ, ਪਰਿਵਾਰ ਨੇ ਰੋਂਦੇ ਹੋਏ ਦੱਸਿਆ ਕਿ ਜਦੋਂ ਹਾਲਾਤ ਖਰਾਬ ਹੋਏ ਔਰ ਬੱਚੀ ਨੂੰ ਲੈ ਕੇ ਮਾਤਾ ਕੌਸ਼ੱਲਿਆ ਹਸਪੀਟਲ ਗਏ ਤਾਂ ਉੱਥੇ ਲਿਜਾਣ ਤੇ ਉੱਥੇ ਡਾਕਟਰ ਚਾਹ ਪਾਣੀ ਪੀ ਰਹੇ ਔਰ ਉਹ ਬੱਚੀ ਤੜਪਦੀ ਰਹੀ, ਕਿਸੇ ਨੇ ਉਹਦੀ ਕੇਅਰ ਨਹੀਂ ਕੀਤੀ, ਦੇਖਭਾਲ ਨਹੀਂ ਕੀਤੀ। ਹਾਲਾਂਕਿ ਸਾਡੇ ਇੱਥੇ ਸਿਹਤ ਮੰਤਰੀ ਖੁਦ ਪਟਿਆਲੇ ਵਿਖੇ ਰਹਿੰਦੇ ਆ ਔਰ ਲਗਾਤਾਰ ਉਹ ਘੁੰਮ ਰਹੇ ਹੈ, ਫਿਰ ਰਹੇ ਹੈ, ਡਾਕਟਰ ਹਸਪੀਟਲ ਚੈੱਕ ਕਰ ਰਹੇ ਹੈ, ਉਹਦੇ ਬਾਵਜੂਦ ਇਸ ਤਰ੍ਹਾਂ ਦੀ ਲਾਪਰਵਾਹੀ ਹੋ ਜਾਣਾ, ਖਾਸ ਕਰਕੇ ਸਿਹਤ ਮੰਤਰੀ ਦੇ ਹੀ ਆਪਣੇ ਕੰਸਟੀਚੁਐਂਸੀ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਬੜਾ ਦੁਖਦ ਹੈ, ਬੜਾ ਅਫਸੋਸ ਹੈ ਕਿ ਬਾਕੀ ਪੰਜਾਬ ਦੇ ਹਸਪੀਟਲ ਦੇ ਡਾਕਟਰਾਂ ਦਾ ਕੀ ਹਾਲ ਹੋਏਗਾ ਜੇ ਬੱਚੀ ਜਿਹੜੀ ਹੈ ਉੱਥੇ ਤੜਫ ਰਹੀ ਹੈ ਔਰ ਜਿਨ੍ਹਾਂ ਨੂੰ ਡਾਕਟਰਾਂ ਨੂੰ ਭਗਵਾਨ ਦਾ ਦਰਜਾ ਦਿੱਤਾ ਜਾਂਦਾ, ਉਹ ਧਿਆਨ ਨਹੀਂ ਕਰਦੇ। ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਾਂਗੇ, ਸਿਹਤ ਮੰਤਰੀ ਨੂੰ ਵੀ ਅਪੀਲ ਕਰਾਂਗੇ ਕਿ ਉਹ ਸਾਰੇ ਮਾਮਲੇ ਨੂੰ ਸਖਤੀ ਨਾਲ ਨਿਪਟਣ। ਜਿਹੜੇ ਵੀ ਕੋਈ ਦੋਸ਼ੀ ਡਾਕਟਰ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਲਾਪਰਵਾਹੀ ਸਦਕਾ ਇਹ ਜਿਹੜੀ ਬੱਚੀ ਮਾਰੀ ਗਈ, ਇਹ ਦੁਬਾਰਾ ਵਾਪਸ ਨਹੀਂ ਆ ਸਕਦੀ ਔਰ ਮਾਂ-ਬਾਪ ਨੂੰ ਜਿਹੜਾ ਦੁੱਖ ਪਹੁੰਚਾ, ਉਹ ਜਿਹੜਾ ਦੁੱਖ ਹੈ ਕਿਸੇ ਤਰੀਕੇ ਨਾਲ ਵੀ ਘਟਾਇਆ ਨਹੀਂ ਜਾ ਸਕਦਾ। ਦੂਸਰਾ ਜਿਹੜਾ ਇਹ ਸੀਵਰੇਜ ਦੇ ਪਾਣੀ ਦਾ ਦੇਖ ਰਹੇ ਹਾਂ ਆਪਾਂ, ਪਟਿਆਲੇ ਦੀਆਂ ਸਾਰੀਆਂ ਸੜਕਾਂ ਖਰਾਬ ਨੇ, ਪਟਿਆਲੇ ਦੀ ਸਾਰੀ ਜਿਹੜੀ ਸਫਾਈ ਵਿਵਸਥਾ ਹੈ ਵਿਗੜ ਚੁੱਕੀ ਹੈ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਪਾਏ ਜਾ ਰਹੇ ਹੈ। ਤੁਸੀਂ ਪਟਿਆਲੇ ਦੇ ਕਿਸੇ ਵੀ ਸੜਕ ਦੇ ਉੱਤੇ ਗੱਡੀ ਚਲਾਣਾ, ਵਾਹਨ ਚਲਾਣਾ ਤਾਂ ਦੂਰ ਦੀ ਗੱਲ ਹੈ, ਉਹਦੇ ਉੱਤੇ ਪੈਦਲ ਚੱਲਣਾ ਵੀ ਦੂਭਰ ਹੋ ਗਿਆ ਹੈ। ਜਿਹੜਾ ਪਟਿਆਲਾ ਸ਼ਹਿਰ ਬਿਊਟੀਫੁਲ ਸ਼ਹਿਰ ਹੁੰਦਾ ਸੀਗਾ, ਉਹ ਅੱਜ ਗੰਦਗੀ ਦੇ ਢੇਰ ਬਣੇ ਹੋਏ ਹੈ, ਸੜਕਾਂ ਦਾ ਮਾੜਾ ਹਾਲ ਹੈ, ਸੀਵਰੇਜ ਜਾਮ ਹੈ, ਸਫਾਈ ਦੀ ਕੋਈ ਵਿਵਸਥਾ ਨਹੀਂ। ਇਹ ਸਾਰਾ ਟੋਟਲੀ ਨਗਰ ਨਿਗਮ ਇਸ ਮਾਮਲੇ 'ਚ ਟੋਟਲ ਫੇਲ ਹੋ ਗਿਆ ਹੈ। ਔਰ ਕਿਆ ਰੋਜ਼ ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ ਵੀ 25 ਕਰੋੜ ਰੁਪਏ ਦਾ ਬਜਟ ਪਾਸ ਕੀਤਾ ਗਿਆ, ਇੰਨੇ ਕਰੋੜ ਦਾ ਫਲਾਣਾ ਟੈਂਡਰ ਦਿੱਤਾ ਗਿਆ, ਪਰ ਉਹ ਪਟਿਆਲੇ ਕਿੱਥੇ ਨਹੀਂ ਦਿਖ ਰਿਹਾ। ਮੈਂ ਸਾਫ਼ ਕਹਿ ਦਿਆਂਗਾ ਕਿ ਸਿਹਤ ਦੇ ਮਾਮਲੇ 'ਚ ਵੀ ਅਸੀਂ ਪਿਛੜ ਗਏ ਔਰ ਸਫਾਈ ਦੇ ਮਾਮਲੇ 'ਚ ਪਿਛੜ ਗਏ ਹਾਂ। ਸੀਵਰੇਜ ਜਾਮ ਹੋ ਗਿਆ ਹੈ, ਜਗ੍ਹਾ ਜਗ੍ਹਾ ਓਪਨ ਗੰਦਗੀ ਦੇ ਢੇਰ ਪਏ ਹੈ। ਤਾਂ ਇਸ ਤੋਂ ਸਾਫ਼ ਜ਼ਾਹਰ ਹੋ ਰਿਹਾ ਵੀ ਨਗਰ ਨਿਗਮ ਪਟਿਆਲਾ ਆਪਣੇ ਡਿਊਟੀ ਦੇ ਵਿੱਚ, ਔਰ ਸਿਹਤ ਵਿਭਾਗ ਆਪਣੀ ਡਿਊਟੀ ਨਿਭਾਉਣ 'ਚ ਫੇਲ ਹੋ ਗਿਆ, ਜਿਹਦਾ ਨਤੀਜਾ ਨਿਕਲਿਆ ਕਿ ਇੱਕ ਬੱਚੀ ਨੂੰ ਕੀਮਤੀ ਜਾਨ ਜਾਣੀ ਪਈ ਔਰ ਇੱਕ ਬਜ਼ੁਰਗ ਮਾਤਾ ਦੀ ਡੈਥ ਹੋਈ।
ਸਿਹਤ ਮੰਤਰੀ ਵੀ ਹੋ ਕੇ ਗਏ ਆ ਤੇ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਜਾ ਰਹੇ ਸਿਹਤ ਨੂੰ ਲੈ ਕੇ, ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ?
ਦੇਖੋ, ਸਿਹਤ ਮੰਤਰੀ ਜੀ ਤਾਂ ਮੈਂ ਵਿਅਕਤੀਗਤ ਇਹ ਕਹਿਣਾ ਚਾਹੁੰਦਾ ਵੀ ਬੜਾ ਘੁੰਮਦੇ ਫਿਰਦੇ ਆ, ਬੜੀ ਮਿਹਨਤ ਕਰਦੇ ਆ, ਪਰ ਸਿਸਟਮ ਹੀ ਟੋਟਲ ਫੇਲ ਹੈ, ਸਿਸਟਮ ਕਾਮਯਾਬ ਨਹੀਂ। ਆਪਾਂ ਡਾਕਟਰਾਂ ਦੀ ਗੱਲ, ਆਪਾਂ ਆਰੋਪ ਨਹੀਂ ਲਗਾ ਰਹੇ, ਪਰਿਵਾਰ ਆਰੋਪ ਲਗਾ ਰਿਹਾ। ਜਦ ਡਾਕਟਰ ਇੱਥੇ ਮਾਤਾ ਕੁਸ਼ਲਿਆ ਕੋਈ ਡਿਸਪੈਂਸਰੀ ਨਹੀਂ ਹੈ, ਬਹੁਤ ਬੜਾ ਹਸਪੀਟਲ ਹੈ, ਕਈ ਵਾਰ ਉਹਦੇ ਵਿੱਚ ਮਸ਼ੀਨਰੀ ਲਿਆਉਣ ਦੀ ਗੱਲ ਹੋਈ ਹੈ, ਅਪਗ੍ਰੇਡ ਕਰਨ ਦੀ ਗੱਲ ਹੋਈ ਹੈ, ਰਜਿੰਦਰਾ ਹਸਪੀਟਲ ਨੂੰ ਵੱਡੇ ਲੈਵਲ ਤੇ ਅਪਗ੍ਰੇਡ, ਪਰ ਸਿਹਤ ਸੁਵਿਧਾਵਾਂ ਦੇ ਮਾਮਲੇ 'ਚ ਕੇਵਲ ਇਸ਼ਤਿਹਾਰ 'ਚ ਪ੍ਰਚਾਰ ਹੋ ਰਿਹਾ, ਧਰਾਤਲ ਤੇ ਜ਼ਮੀਨ ਤੇ ਕੋਈ ਚੀਜ਼ ਨਹੀਂ ਲੱਭ ਰਹੀ। ਜਦ ਕੋਈ ਮੁਸੀਬਤ ਆਉਂਦੀ ਹੈ, ਪਤਾ ਲੱਗਦਾ ਕਿ ਟੋਟਲ ਸਿਸਟਮ ਫੇਲ ਹੋ ਗਿਆ।
ਮੁਹੱਲਾ ਕਲੀਨਿਕ ਵੀ ਨਾਲ ਖੁੱਲੇ ਆ, ਇੱਧਰੋਂ ਸਿਹਤ ਵੱਲੋਂ ਸਹੂਲਤਾਂ ਦੇਣ ਵਾਸਤੇ ਵੱਖ ਵੱਖ ਉਪਰਾਲੇ ਕੀਤੇ ਜਾ ਸਰਕਾਰ, ਉਹਨੂੰ ਕਿਵੇਂ ਦੇਖਦੇ ਹੋ?
ਹੁਣ ਦੇਖੋ, ਮੁਹੱਲਾ ਕਲੀਨਿਕ ਖੋਲ੍ਹ ਲਓ ਜਾਂ ਕੁਛ ਖਰੀਦ ਲਓ ਜਾਂ ਇਮਾਰਤ ਨੂੰ ਰੰਗ ਰੋਗਨ ਕਰ ਲਓ, ਉਹਦੇ ਨਾਲ ਆ ਬੱਚੇ ਦੀ ਜਾਨ ਤਾਂ ਨਹੀਂ ਤੁਸੀਂ ਬਚਾ ਸਕੇ। ਅਗਰ ਜੇ ਤੁਹਾਡਾ ਮੁਹੱਲਾ ਕਲੀਨਿਕ ਸ਼ਾਨਦਾਰ ਹੁੰਦਾ, ਤੁਹਾਡਾ ਸਿਹਤ ਸਿਸਟਮ ਮਜ਼ਬੂਤ ਹੁੰਦਾ, ਤਾਂ ਬੱਚੇ ਨੂੰ ਜਾਨ ਨਹੀਂ ਸੀ ਗਵਾਉਣੀ ਪੈਂਦੀ।
ਤੇ ਸਿਹਤ ਮੰਤਰੀ ਜਿਹੜੇ ਹੁਣ ਡਾਕਟਰ ਸਾਹਿਬ ਤੇ ਜਾਂ ਹੋਰ ਕਿਸੇ ਤੇ ਜਿਵੇਂ ਦੌਰਾ ਕਰ ਰਹੇ ਆ ਹਸਪਤਾਲ ਦਾ, ਤੇ ਡਾਕਟਰ ਸਾਹਿਬ ਉਹਨਾਂ ਦਾ ਕਹਿਣਾ ਨਹੀਂ ਮੰਨਦੇ, ਇਸ ਦਾ ਮਤਲਬ ਤਾਂ?
ਦੇਖੋ, ਹੁਣ ਇਹ ਤਾਂ ਡਾਕਟਰ ਸਾਹਿਬ, ਸਿਹਤ ਮੰਤਰੀ ਜੀ ਦੱਸ ਸਕਦੇ ਆ ਵੀ ਕਿਉਂ ਨਹੀਂ ਡਰ ਹੈ ਡਾਕਟਰਾਂ ਦੇ ਮਨ 'ਚ, ਕਿਉਂ ਨਹੀਂ ਉਹ ਆਪਣੀ ਡਿਊਟੀ ਦੇ ਪ੍ਰਤੀ ਲਗਨ ਸੀਗੀ। ਅਗਰ ਇਹ ਬੱਚੇ ਨੂੰ ਲੈ ਕੇ ਹਸਪੀਟਲ ਪਹੁੰਚੇ ਤਾਂ ਐਸੇ ਪ੍ਰਯਾਸ ਹੋਣੇ ਚਾਹੀਦੇ ਸੀ ਜਿਹਦੇ ਨਾਲ ਬੱਚੇ ਦੀ ਕੀਮਤੀ ਜਾਨ ਨੂੰ ਬਚਾਇਆ ਜਾਣਾ ਚਾਹੀਦਾ। ਡਾਕਟਰ ਬਲਬੀਰ ਸਿੰਘ ਤਾਂ ਮਿਹਨਤ ਕਰ ਰਹੇ ਆ, ਘੁੰਮ ਰਹੇ ਆ, ਫਿਰ ਰਹੇ ਆ, ਪਰ ਸਿਸਟਮ ਨਹੀਂ ਸਹੀ ਹੋ ਰਿਹਾ, ਸਿਸਟਮ ਫੇਲ ਹੋ ਗਿਆ। ਸਿਸਟਮ ਦੇ ਫੇਲ ਹੋਣ ਕਾਰਨ ਇਹ ਜਿਹੜਾ ਮੰਤਰੀ ਜੀ ਨੂੰ, ਸਰਕਾਰ ਨੂੰ ਚਾਹੀਦਾ ਪਹਿਲਾਂ ਸਿਸਟਮ ਨੂੰ ਅਪਗ੍ਰੇਡ ਕਰੋ, ਵਿਅਕਤੀ ਦੇ ਘੁੰਮਣ ਦੇ ਨਾਲ ਕੁਝ ਨਹੀਂ ਹੋਏਗਾ।